ਜਿਸ ਅਦਾਕਾਰ ਨੇ ਸਾਨੂੰ ਸਾਲਾਂ ਤੱਕ ਹਸਾਇਆ, ਅੱਜ ਉਹ ਖੁਦ ਮੁਸ਼ਕਲਾਂ ਦੇ ਘੇਰੇ 'ਚ ਹੈ। ਬਾਲੀਵੁੱਡ ਦੇ ਮਸ਼ਹੂਰ comedy king Rajpal Yadav, ਜੋ ਇਸ ਵੇਲੇ ਨੌਂ ਕਰੋੜ ਰੁਪਏ ਦੇ ਚੈੱਕ ਬਾਊਂਸ ਮਾਮਲੇ ਵਿੱਚ ਤਿਹਾੜ ਜੇਲ੍ਹ ਦੇ ਵਿੱਚ ਬੰਦ ਹੈ। ਮਾਮਲਾ ਕੀ ਹੈ, ਇਸ ਬਾਰੇ ਗੱਲ ਕਰਾਂਗੇ ਤੇ ਨਾਲ ਹੀ ਇਸ ਵੀਡੀਓ 'ਚ ਗੱਲ ਕਰਾਂਗੇ ਚੈੱਕ ਦੇ ਕੇਸ ਬਾਰੇ। ਗੱਲ ਕਰਦੇ ਹਾਂ ਚੈੱਕ ਬਾਊਂਸ ਕੇਸ ਹੁੰਦਾ ਕੀ ਹੈ ਤੇ ਇਹਦੇ ਵਿੱਚ ਸਜ਼ਾ ਕੀ ਹੋ ਸਕਦੀ ਹੈ। ਚੈੱਕ ਬਾਊਂਸ ਕੇਸ ਇੱਕ ਕ੍ਰਿਮੀਨਲ ਆਫੈਂਸ ਹੈ।
ਮੰਨ ਲਓ ਤੁਹਾਨੂੰ ਕਿਸੇ ਨੇ ਇੱਕ ਲੱਖ ਰੁਪਏ ਦਾ ਚੈੱਕ ਦੇਤਾ, ਚੈੱਕ ਬਾਊਂਸ ਹੋ ਗਿਆ। ਬਾਊਂਸ ਹੋਣ ਦਾ ਕੋਈ ਵੀ ਕਾਰਨ ਹੋ ਸਕਦਾ। ਉਹਦੇ ਖਾਤੇ 'ਚ ਪੈਸੇ ਹੈ ਨਹੀਂ, ਸਿਗਨੇਚਰ ਨਹੀਂ ਮਿਲੇ ਉਹਦੇ, ਜਾਂ ਕੋਈ ਕਟਿੰਗ ਕੀਤੀ ਹੈ, ਜਾਂ ਉਹਨੇ ਖਾਤਾ ਬੰਦ ਕਰਾਤਾ, ਕੋਈ ਵੀ ਕਾਰਨ ਹੋ ਸਕਦਾ ਚੈੱਕ ਬਾਊਂਸ ਦਾ। ਬੈਂਕ ਵੱਲੋਂ ਇੱਕ ਰਿਟਰਨ ਮੀਮੋ ਦਿੱਤਾ ਜਾਂਦਾ ਜਿਸ ਤੇ ਕਾਰਨ ਲਿਖਿਆ ਹੁੰਦਾ ਚੈੱਕ ਬਾਊਂਸ ਹੋਣ ਦਾ। ਉਸ ਤੋਂ ਬਾਅਦ ਤੀਹ ਦਿਨਾਂ ਦੇ ਅੰਦਰ ਅੰਦਰ ਉਸ ਵਿਅਕਤੀ ਨੂੰ ਲੀਗਲ ਨੋਟਿਸ ਦੇਣਾ ਹੁੰਦਾ, ਪੰਦਰਾਂ ਦਿਨਾਂ ਦਾ ਲੀਗਲ ਨੋਟਿਸ ਦੇਣਾ ਹੁੰਦਾ। ਉਸ ਨੂੰ ਕਿਹਾ ਜਾਂਦਾ ਹੈ ਜਾਂ ਤਾਂ ਸਾਡੇ ਪੈਸੇ ਦੇ ਦੇ, ਸਮਝੌਤਾ ਕਰ ਲੈ, ਨਹੀਂ ਤਾਂ ਫਿਰ ਅਦਾਲਤ ਦੇ ਵਿੱਚ ਤੁਹਾਡੇ ਖਿਲਾਫ ਕਾਰਵਾਈ ਕੀਤੀ ਜਾਊਗੀ। ਪੰਦਰਾਂ ਦਿਨ ਬੀਤਣ ਤੋਂ ਬਾਅਦ ਉਹਦਾ ਕੋਈ ਜਵਾਬ ਨਹੀਂ ਆਇਆਗਾ। ਉਸ ਤੋਂ ਬਾਅਦ ਤੁਸੀਂ ਇੱਕ ਮਹੀਨੇ ਦੇ ਅੰਦਰ ਅੰਦਰ ਉਸ ਵਿਅਕਤੀ ਦੇ ਖਿਲਾਫ ਕੇਸ ਫਾਈਲ ਕਰ ਸਕਦੇ ਹੋ ਨੈਗੋਸ਼ੀਏਬਲ ਇੰਸਟਰੂਮੈਂਟ ਐਕਟ ਦੀ ਧਾਰਾ ਇੱਕ ਸੌ ਅਠੱਤੀ ਦੇ ਤਹਿਤ। ਇੱਕ ਮਹੀਨੇ ਦੇ ਅੰਦਰ ਅੰਦਰ ਤੁਸੀਂ ਕੇਸ ਫਾਈਲ ਕਰ ਸਕਦੇ ਹੋ। ਹੁਣ ਇੱਕ ਉਦਾਹਰਨ ਨਾਲ ਸਮਝਦੇ ਹਾਂ ਆਪਾਂ। ਮੰਨ ਲਓ ਤੁਹਾਨੂੰ ਕਿਸੇ ਵਿਅਕਤੀ ਨੇ ਇੱਕ ਜਨਵਰੀ ਦਾ ਇੱਕ ਲੱਖ ਰੁਪਏ ਦਾ ਚੈੱਕ ਦੇਤਾ, ਤੁਸੀਂ ਉਸ ਨੂੰ ਇੱਕ ਜਨਵਰੀ ਨੂੰ ਹੀ ਬੈਂਕ ਦੇ ਵਿੱਚ ਕੈਸ਼ ਕਰਾਉਣ ਵਾਸਤੇ ਲਾਤਾ। ਚੈੱਕ ਲਾਉਣ ਤੋਂ ਬਾਅਦ ਉਹ ਬਾਊਂਸ ਹੋ ਗਿਆ ਚੈੱਕ। ਦੋ ਜਨਵਰੀ ਨੂੰ ਤੁਹਾਨੂੰ ਪਤਾ ਲੱਗਿਆ ਕਿ ਚੈੱਕ ਬਾਊਂਸ ਹੋ ਗਿਆ। ਬੈਂਕ ਨੇ ਤੁਹਾਨੂੰ ਮੀਮੋ ਦੇਤਾ, ਬੈਂਕ ਨੇ ਕਹਿ ਦਿੱਤਾ ਕਿ ਖਾਤੇ 'ਚ ਪੈਸੇ ਹੈ ਨਹੀਂ, ਜਾਂ ਸਾਈਨ ਨਹੀਂ ਮਿਲੇ, ਜਾਂ ਕਟਿੰਗ ਹੈ ਕੋਈ, ਜਾਂ ਖਾਤਾ ਬੰਦ ਕਰਾਤਾ, ਕੋਈ ਵੀ ਕਾਰਨ ਹੋ ਸਕਦਾ। ਉਸ ਤੋਂ ਬਾਅਦ ਇੱਕ ਮਹੀਨੇ ਦੇ ਅੰਦਰ ਅੰਦਰ ਨੋਟਿਸ ਦੇਣਾ ਹੁੰਦਾ। ਇੱਕ ਮਹੀਨੇ ਦੇ ਅੰਦਰ ਅੰਦਰ ਤੁਸੀਂ ਲੀਗਲ ਨੋਟਿਸ ਉਸ ਵਿਅਕਤੀ ਨੂੰ ਦੇ ਸਕਦੇ ਹੋ ਜਿਸ ਨੇ ਤੁਹਾਨੂੰ ਚੈੱਕ ਦਿੱਤਾ ਸੀ। ਪੰਦਰਾਂ ਦਿਨਾਂ ਦਾ ਲੀਗਲ ਨੋਟਿਸ ਹੁੰਦਾ। ਪੰਦਰਾਂ ਦਿਨਾਂ ਦੇ ਅੰਦਰ ਅੰਦਰ ਉਸ ਵਿਅਕਤੀ ਨੂੰ ਕਿਹਾ ਜਾਂਦਾ ਹੈ ਕਿ ਜਾਂ ਤਾਂ ਪੈਸੇ ਦੇ ਦੇ, ਸਮਝੌਤਾ ਕਰ ਲੈ, ਨਹੀਂ ਤਾਂ ਅਦਾਲਤ ਦੇ ਵਿੱਚ ਤੇਰੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਮੰਨ ਲਓ ਪੰਦਰਾਂ ਜਨਵਰੀ ਨੂੰ ਤੁਸੀਂ ਉਹਨੂੰ ਲੀਗਲ ਨੋਟਿਸ ਭੇਜਿਆ, ਉਸ ਬੰਦੇ ਨੂੰ ਸਤਾਰਾਂ ਜਨਵਰੀ ਨੂੰ ਮਿਲ ਗਿਆ। ਉਸ ਤੋਂ ਬਾਅਦ ਤਾਂ ਸਤਾਰਾਂ ਤੋਂ ਜਿਹੜਾ ਪੰਦਰਾਂ ਦਿਨਾਂ ਦਾ ਟਾਈਮ ਹੈ, ਇੱਕ ਫਰਵਰੀ ਤੱਕ ਉਸ ਬੰਦੇ ਨੇ ਲੀਗਲ ਨੋਟਿਸ ਦਾ ਜਵਾਬ ਦੇਣਾ। ਮੰਨ ਲਓ ਇੱਕ ਫਰਵਰੀ ਤੱਕ ਉਸ ਬੰਦੇ ਨੇ ਤੁਹਾਨੂੰ ਕੋਈ ਰਿਪਲਾਈ ਨਹੀਂ ਦਿੱਤਾ, ਕੋਈ ਜਵਾਬ ਨਹੀਂ ਦਿੱਤਾ। ਉਸ ਤੋਂ ਬਾਅਦ ਉਸ ਦੇ ਖਿਲਾਫ ਤੁਸੀਂ ਇੱਕ ਮਹੀਨੇ ਦੇ ਅੰਦਰ ਅੰਦਰ ਨੈਗੋਸ਼ੀਏਬਲ ਇੰਸਟਰੂਮੈਂਟ ਐਕਟ ਦੀ ਧਾਰਾ ਇੱਕ ਸੌ ਅਠੱਤੀ ਦੇ ਤਹਿਤ ਕੋਰਟ ਦੇ ਅੰਦਰ ਕੇਸ ਫਾਈਲ ਕਰ ਸਕਦੇ ਹੋ। ਹੁਣ ਗੱਲ ਕਰੀਏ ਇਸ ਦੇ ਵਿੱਚ ਸਜ਼ਾ ਕੀ ਹੈ।
ਇਹਦੇ ਵਿੱਚ ਦੋ ਸਾਲ ਤੱਕ ਦੀ ਸਜ਼ਾ ਹੈ ਜਾਂ ਚੈੱਕ ਅਮਾਉਂਟ ਦਾ ਜਿਹੜਾ ਹੈਗਾ, ਜਿਹੜਾ ਚੈੱਕ ਦਾ ਅਮਾਉਂਟ ਹੈ, ਉਹਦਾ ਡਬਲ ਪੈ ਸਕਦਾ। ਮੰਨ ਲਓ ਤੁਹਾਡਾ ਇੱਕ ਲੱਖ ਰੁਪਇਆ ਚੈੱਕ ਦਾ ਅਮਾਉਂਟ, ਤਾਂ ਉਹਦਾ ਦੋ ਲੱਖ ਰੁਪਏ ਤੱਕ ਪੈ ਸਕਦਾ, ਜਾਂ ਦੋ ਸਾਲ ਦੀ ਸਜ਼ਾ ਦੇ ਨਾਲ ਨਾਲ ਜਿਹੜਾ ਚੈੱਕ ਦਾ ਅਮਾਉਂਟ ਹੈ ਉਹਦਾ ਡਬਲ ਪੈ ਸਕਦਾ।
ਹੁਣ ਗੱਲ ਕਰਦੇ ਹਾਂ Rajpal Yadav ਜੀ ਦਾ ਮਾਮਲਾ ਕੀ ਹੈ। ਸਾਲ ਦੋ ਹਜ਼ਾਰ ਦਸ ਦੇ ਵਿੱਚ ਉਹ ਇੱਕ ਫਿਲਮ ਬਣਾ ਰਹੇ ਸੀ ਅਤਾ ਪਤਾ ਲਾਪਤਾ। ਬਣਾਉਣ ਲਈ ਉਹਨਾਂ ਨੇ ਪੰਜ ਕਰੋੜ ਰੁਪਏ ਦਾ ਕਰਜ਼ਾ ਲਿਆ ਸੀ। ਫਿਲਮ ਫਲਾਪ ਰਹੀ, ਨੁਕਸਾਨ ਵੱਧਦਾ ਗਿਆ, ਚੈੱਕ ਬਾਊਂਸ ਹੋਏ ਤੇ ਮਾਮਲਾ ਜਿਹੜਾ ਹੈ ਅਦਾਲਤ ਤੱਕ ਪਹੁੰਚ ਗਿਆ। ਵਿਆਜ ਵੱਧਦਾ ਗਿਆ ਤੇ ਕਰਜ਼ਾ ਬਣ ਨੌਂ ਕਰੋੜ ਰੁਪਏ। ਪਰ ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਜਿਵੇਂ ਹੀ ਇਹ ਖਬਰ ਸਾਹਮਣੇ ਆਈ, ਬਾਲੀਵੁੱਡ ਇੱਕ ਪਰਿਵਾਰ ਵਾਂਗ ਇਕੱਠਾ ਖੜਾ ਹੋ ਗਿਆ। ਸਭ ਤੋਂ ਪਹਿਲਾਂ ਮਦਦ ਲਈ ਜਿਹੜੇ ਹੈ ਅੱਗੇ ਆਏ ਸੋਨੂ ਸੂਦ, ਮਸ਼ਹੂਰ
ਬਾਲੀਵੁੱਡ ਐਕਟਰ ਸੋਨੂ ਸੂਦ। ਇਸ ਤੋਂ ਬਾਅਦ ਸਲਮਾਨ ਖਾਨ, ਅਜੇ ਦੇਵਗਨ, ਵਰੁਣ ਧਵਨ ਤੇ ਡੇਵਿਡ ਧਵਨ ਵਰਗੇ ਵੱਡੇ ਨਾਮ ਵੀ ਮਦਦ ਲਈ ਅੱਗੇ ਆ ਗਏ। ਕਈ ਪੋਲੀਟੀਸ਼ੀਅਨ ਹੈ, ਉਹ ਵੀ Rajpal Yadav ਜੀ ਦੀ ਮਦਦ ਲਈ ਅੱਗੇ ਆਏ ਹੈ। ਵਿੱਚ ਜਿਹੜੀ ਹੈ ਜ਼ਮਾਨਤ ਉਹਨਾਂ ਨੇ ਲਾ ਦਿੱਤੀ ਹੈ। ਇਸ ਸਮੇਂ ਜਿਹੜਾ ਹੈ ਪੂਰੀ ਫਿਲਮ ਇੰਡਸਟਰੀ ਉਹਨਾਂ ਦੇ ਨਾਲ ਖੜੀ ਹੈ ਤੇ ਸਭ ਨੂੰ ਉਮੀਦ ਹੈ ਕਿ ਜਲਦੀ ਹੀ Rajpal Yadav ਇਸ ਮੁਸ਼ਕਲ ਤੋਂ ਬਾਹਰ ਨਿਕਲ ਕੇ ਮੁੜ ਪਰਦੇ ਤੇ ਹਾਸਾ ਬਖੇਰਨਗੇ।
ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਘੰਟੀ ਦਾ ਬਟਨ ਦਬਾਓ।